ਸਲਾਮ ਵਾਲੇਕੁਮ ਜੀ ਸਾਰਿਆਂ ਨੂੰ, ਸਵਾਗਤ ਆ ਆਪ ਸਭ ਦਾ ਸਾਡੇ ਚੈਨਲ Panj peer sarkar ਤੇ। ਦੁਆ ਫਰਿਆਦ ਕਰਦੇ ਆਪ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਸੋ ਅੱਜ ਗੱਲ ਕਰਦੇ ਹਾਂ ਆਪਾਂ ਚੂਲੀਆਂ ਬਾਰੇ, ਜਿਹੜੀਆਂ ਚੂਲੀਆਂ ਛੱਡਦੇ ਹੁੰਦੇ ਆ ਨਾ ਸਿਆਣੇ ਚੇਲੇ ਬਾਬੇ, ਜਦੋਂ ਬਿਰਧ ਹੋ ਜਾਂਦੇ ਆ ਜਾਂ ਇੱਕ ਉਮਰ ਲੰਘ ਜਾਂਦੀ ਆ, ਜਾਂ ਕਈਆਂ ਨੇ ਕੰਮਕਾਰ ਆਪਣਾ ਹੋਰ ਸੈੱਟ ਕਰਨਾ ਹੁੰਦਾ, ਕਈ ਬਾਹਰਲੇ ਮੁਲਕ ਚਲ ਜਾਂਦੇ ਆ ਤੇ ਪਿੱਛੇ ਗੱਦੀ ਨਹੀਂ ਸੰਭਾਲਣੀ ਹੁੰਦੀ, ਕਿਸੇ ਹੋਰ ਨੂੰ ਦੇਣੀ ਹੁੰਦੀ ਆ ਗੱਦੀ, ਜਾਂ ਕੋਈ ਚੇਲਾ ਚੇਲੇ ਨੂੰ ਚੀਜ਼ ਸੰਭਾਲਣੀ ਹੁੰਦੀ ਆ, ਵੀ ਚੂਲੀਆਂ ਦਿੰਦੇ ਹੁੰਦੇ ਨੇ। ਤੇ ਉਹ ਚੂਲੀਆਂ ਬਾਰੇ ਗੱਲਬਾਤ ਕਰਦੇ ਆ ਵੀ ਚੂਲੀਆਂ ਕਿਵੇਂ ਦਿੱਤੀਆਂ ਜਾਂਦੀਆਂ, ਕਿਉਂ ਦਿੱਤੀਆਂ ਜਾਂਦੀਆਂ ਤੇ ਚੂਲੀਆਂ ਦੇ ਕੇ ਖਹਿੜਾ ਛੁੱਟ ਜਾਂਦਾ ਕਿ ਨਹੀਂ ਛੁੱਟ ਜਾਂਦਾ। ਇਹ ਵਹਿਮ ਆ ਲੋਕਾਂ ਦੇ ਵਿੱਚ ਬਹੁਤ ਵੱਡਾ, ਇਹਨੂੰ ਅੱਜ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਐਕਸਪਲੇਨ ਕਰਦੇ ਹਾਂ। ਤੇ ਉਸ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਆ ਵੀ ਸਾਡੇ ਚੈਨਲ Panj peer sarkar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਨੂੰ ਦੱਬ ਕੇ ਰੱਖੋ ਤਾਂ ਜੋ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ। ਤੇ ਅੱਜ ਚੂਲੀਆਂ ਦੀ ਗੱਲ ਕਰਦੇ ਹਾਂ। ਚੂਲੀਆਂ ਜਿਹੜੀਆਂ ਹੁੰਦੀਆਂ ਆ, ਤੇ ਜਾਂ ਤਾਂ ਬੰਦਾ ਜਿਹੜਾ ਚੇਲਾ ਆ, ਜੋ ਬਾਬਾਗਿਰੀ ਕਰ ਰਿਹਾ, ਚੇਲਗਿਰੀ ਕਰ ਰਿਹਾ ਆ, ਉਹ ਇੱਕ ਟਾਈਮ 'ਤੇ ਜਦੋਂ ਬਿਰਧ ਹੋ ਜਾਂਦਾ ਆ ਤੇ ਉਹਨੂੰ ਪਤਾ ਲੱਗ ਜਾਂਦਾ ਵੀ ਹੁਣ ਉਮਰ ਉਹ ਹੁੰਦੀ ਨਹੀਂ ਉਮਰ ਸਾਂਭਣ ਵਾਲੀ, ਉਹ ਇੱਕ ਟਾਈਮ 'ਤੇ ਫਿਰ ਚੂਲੀਆਂ ਦੇ ਜਾਂਦੇ ਆ। ਜਾਂ ਕਈਆਂ ਨੇ ਚੇਲਾ ਕੋਈ ਪਾਲਿਆ ਹੁੰਦਾ, ਕੋਈ ਘਰ 'ਚੋਂ ਹੀ ਆਪਣੇ ਕੋਈ ਗਾਹਾਂ ਜਵਾਕ ਇੱਦਾਂ ਦਾ ਹੁੰਦਾ ਆ ਜਿਹਦਾ ਇੰਟਰਸਟ ਬਣਿਆ ਵਿਆ ਹੁੰਦਾ, ਉਹਨੂੰ ਵੀ ਚੂਲੀਆਂ ਦੇ ਦਿੰਦੇ ਆ। ਠੀਕ ਹੈ ਜੀ। ਅਤੇ ਚੂਲੀਆਂ ਜਦੋਂ ਦਿੰਦੇ ਆ, ਚੂਲੀਆਂ ਦੇਣ ਦਾ ਤਰੀਕਾ ਸਾਰਿਆਂ ਦਾ ਅਲੱਗ ਅਲੱਗ ਹੀ ਹੁੰਦਾ ਆ। ਕੋਈ ਹਲਦੀ ਹੁਲਦੀ ਨਾਲ ਜਾਂ ਜਲ ਨਾਲ ਜਾਂ ਕੋਈ ਹੋਰ ਕੱਪੜਾ ਲੀੜਾ ਦੇ ਕੇ, ਜਿਵੇਂ ਗੁਰ ਧਾਰਨਾ ਜੀ ਕਰਦੇ ਹੁੰਦੇ ਆ ਉੱਦਾਂ ਕਰਕੇ, ਕਈ ਪਾਣੀ ਪੜ ਕੇ ਦੇ ਦਿੰਦੇ ਆ, ਕਈ ਅੰਗੂਠਾ ਧੋ ਕੇ ਦੇ ਦਿੰਦੇ ਆ। ਬਹੁਤ ਤਰੀਕੇ ਨਾਲ ਚੂਲੀਆਂ ਦਿੰਦੇ ਆ। ਕਈ ਇੱਦਾਂ ਬੁੱਕ 'ਚ ਪਾਣੀ ਪੜ ਕੇ ਦੇ ਦਿੰਦੇ ਆ, ਲੈ ਭਾਈ ਹੁਣ ਇਹਦੇ ਕੋਲ ਜਾ ਕੇ। ਉਹ ਆਰਡਰ 'ਤੇ ਕੰਮ ਕਰਨਾ ਹੁੰਦਾ, ਉਹ ਤਾਂ ਸਾਰਾ ਇੱਕ ਦੋ ਹਿਸਾਬ ਕਿਤਾਬ ਹੁੰਦਾ ਆ। ਗੱਲ ਤਾਂ ਜਿਹੜੇ ਬੰਦੇ 'ਚ ਗੱਲਬਾਤ ਹੁੰਦੀ ਹੈ, ਜਿਹਨੇ ਚੂਲੀਆਂ ਦੇਣੀਆਂ ਕਿਸੇ ਨੂੰ, ਉਹ ਬੰਦੇ ਦੀ ਗੱਲਬਾਤ ਡਿਪੈਂਡ ਕਰਦੀ ਹੁੰਦੀ ਹੈ। ਜਾਂ ਜਿਹੜੇ ਬੰਦੇ ਨੂੰ ਹਜੇ ਇੰਨਾ ਗਿਆਨ ਧਿਆਨ ਨਹੀਂ ਹੁੰਦਾ ਅਤੇ ਪਰ ਉਹਦੇ ਕੋਲ ਗੱਲਬਾਤ ਪੂਰੀ ਹੁੰਦੀ ਹੈ ਅਤੇ ਉਹਨੇ ਚੂਲੀਆਂ ਛਡਾਉਣੀਆਂ ਹੁੰਦੀਆਂ, ਜਦੋਂ ਉਹਦੀਆਂ ਚੂਲੀਆਂ ਕੋਈ ਛਡਾਉਂਦਾ ਆ, ਫਿਰ ਉਹ ਚੱਲਦੇ ਪਾਣੀ 'ਚ ਛਡਾਈਆਂ ਜਾਂਦੀਆਂ ਆ, ਜਾਂ ਦਰਿਆ ਦੇ ਵਿੱਚ, ਜਾਂ ਫਿਰ ਉਹ ਆਪਦੇ ਆਪ 'ਤੇ ਆਪਣੇ ਹੱਥਾਂ 'ਚ ਚੂਲੀਆਂ ਲੈ ਲੈਂਦਾ, ਫਿਰ ਉਹ ਆਪਦੇ ਪਾਵਰ ਦੇ ਨਾਲ, ਆਪਣੀ ਸ਼ਕਤੀ ਦੇ ਨਾਲ ਚੂਲੀਆਂ ਦਿੰਦਾ ਹੁੰਦਾ। ਸੋ ਇਹ ਚੂਲੀਆਂ ਦਾ ਹਿਸਾਬ ਕਿਤਾਬ ਇਹ ਹੁੰਦਾ ਜੀ। ਪਰ ਜ਼ਿਆਦਾਤਰ ਲੋਕਾਂ ਨੇ ਵਹਿਮ ਪਾਲਿਆ ਹੋਇਆ ਕਿ ਚੂਲੀਆਂ ਦੇਣ ਤੋਂ ਬਾਅਦ ਸਾਡਾ ਇਹ ਗੱਦੀ ਤੋਂ, ਸਾਡਾ ਜਿਹੜੇ ਅਸੀਂ ਗੁਰਪੀਰ ਦੇਵੀ ਦੇਵਤੇ ਨੂੰ ਮੰਨਦੇ ਆ, ਉਹ ਤੋਂ ਸਾਡਾ ਖਹਿੜਾ ਛੁੱਟ ਗਿਆ। ਸੋ ਇਹ ਤਾਂ ਵਹਿਮ ਬਹੁਤ ਵੱਡਾ ਹੈ, ਆਪਣੇ ਦਿਲੋਂ ਖਿਆਲ 'ਚੋਂ ਕੱਢ ਦਿਓ। ਇਸ ਕਰਕੇ ਮੈਂ ਵਾਰ-ਵਾਰ ਕਹਿੰਦਾ ਹੁੰਦਾ, ਇੱਕ ਨੰਗੀ ਤਲਵਾਰ ਆ ਜਿਹੜੀ ਇਹ ਬਾਬਾਗਿਰੀ ਚੇਲਗਿਰੀ ਆ, ਇਹ ਇੱਕ ਨੰਗੀ ਤਲਵਾਰ ਆ। ਨੰਗੀ ਤਲਵਾਰ ਤੁਸੀਂ ਆਪਦੇ ਗਲ ਦੇ ਵਿੱਚ ਫਸਾ ਲੈਂਦੇ ਹੋ। ਠੀਕ ਆ ਜੀ। ਇਸ ਕਰਕੇ ਇਸ ਲਾਈਨ 'ਤੇ ਚੱਲਣ ਤੋਂ ਪਹਿਲਾਂ ਸੌ ਵਾਰੀ ਸੋਚ ਲੈਣਾ ਚਾਹੀਦਾ ਵੀ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਕੀ ਕਰਨਗੀਆਂ, ਕੀ ਨਹੀਂ ਕਰਨਗੀਆਂ, ਕਿਉਂਕਿ ਤੁਹਾਡੀ ਉੱਧਰ ਸ਼ਰਧਾ ਲੱਗੀ ਹੁੰਦੀ ਆ, ਤੁਹਾਡੇ ਕਿਸਮਤ 'ਚ ਲੇਖਾਂ 'ਚ ਲਿਖਿਆ ਹੁੰਦਾ ਇਹ ਸਾਰਾ ਕੁਛ। ਤੁਸੀਂ ਇਹ ਇਸ ਲਾਈਨ 'ਤੇ ਚੱਲਣਾ ਹੁੰਦਾ, ਦੀਨ ਦੁਨੀਆ ਦਾ ਭਲਾ ਕਰਨਾ ਹੁੰਦਾ, ਪਰ ਅੱਗੇ ਕੋਈ ਕਰੇ ਨਾ ਕਰੇ ਇਹ ਕੋਈ ਪਤਾ ਨਹੀਂ ਹੁੰਦਾ। ਠੀਕ ਆ ਜੀ।
ਕੋਈ ਇਸ ਲਾਈਨ ਨੂੰ ਤੁਹਾਡੀ ਨੂੰ ਮੰਨੇ ਨਾ ਮੰਨੇ, ਹੈ ਨਾ, ਕਿਉਂਕਿ ਅੱਜ ਕੱਲ੍ਹ ਮਾਡਰਨ ਜ਼ਮਾਨਾ ਹੁੰਦਾ ਜਾਂਦਾ ਹੈ, ਤਾਂ ਵੈਸੇ ਹੀ ਲੋਕ ਹੁਣ ਤਾਂ ਇਹਨਾਂ ਚੀਜ਼ਾਂ ਨੂੰ ਵਹਿਮ ਭਰਮ ਹੀ ਦੱਸਣ ਲੱਗ ਪਏ ਵੀ ਇਹ ਤਾਂ ਵਹਿਮ ਭਰਮ ਨੇ, ਇਹਨਾਂ ਦੇ ਵਿੱਚ ਪੈਣਾ ਨਹੀਂ ਚਾਹੀਦਾ। ਚਲੋ ਅਸੀਂ ਵੀ ਕਿਸੇ ਨੂੰ ਵਹਿਮ ਭਰਮ 'ਚ ਪਾਉਂਦੇ ਨਹੀਂ ਹੈਗੇ, ਵਹਿਮ ਭਰਮ ਕਰਨੇ ਵੀ ਨਹੀਂ ਚਾਹੀਦੇ। ਇਹ ਇੱਕ ਚੀਜ਼ ਨੂੰ ਬਸ ਮਿੱਥ ਕੇ ਚੱਲਣਾ ਚਾਹੀਦਾ ਕਿ ਦੋ ਚੀਜ਼ਾਂ ਹੁੰਦੀਆਂ, ਇੱਕ ਨੈਗੇਟਿਵ ਹੁੰਦਾ, ਇੱਕ ਪੋਜ਼ੀਟਿਵ ਹੁੰਦਾ ਆ। ਜੇ ਇਹਦੇ ਵਿੱਚ ਦੋਹੇ ਚੀਜ਼ਾਂ ਇਕੱਠੀਆਂ ਕੰਮ ਕਰਦੀਆਂ ਨੇ। ਕਿਸੇ ਨੂੰ ਤੁਸੀਂ ਦੁਆ ਕਰਦੇ ਹੋ ਕਿਸੇ ਦੇ ਲਈ ਤਾਂ ਉਹ ਬੰਦਾ ਚੰਗਾ ਹੋ ਜਾਂਦਾ ਹੈ। ਤੁਸੀਂ ਕਿਉਂਕਿ ਰੱਬ ਰੱਬ ਕਰ ਰਹੇ ਹੋ, ਤਸਬੀਹ ਫੇਰ ਰਹੇ ਹੋ ਮਾਲਕ ਦੇ ਨਾਂ ਦੀ, ਉਹਦੇ ਲਈ ਦੁਆ ਕਰੋਗੇ ਤੁਸੀਂ, ਉਹ ਬੰਦਾ ਠੀਕ ਹੋ ਜਾਊਗਾ। ਜੇ ਕਿਸੇ ਨੂੰ ਬਦਦੁਆ ਦਊਂਗੇ ਤਸਬੀਹ ਕਰਕੇ ਮਾਰ ਮਾਲਕ ਦਾ ਨਾਂ ਲੈ ਕੇ, ਤਾਂ ਤੁਸੀਂ ਵੈਸੇ ਹੀ ਕਿਸੇ ਨੋਰਮਲ ਗਰੀਬ ਬੰਦੇ ਨੂੰ, ਕਿਸੇ ਨੂੰ ਕੋਈ ਉੱਦਾਂ ਧੱਕਾ ਕਰ ਦਿਓ ਅਗਲੇ ਨਾਲ, ਉਹ ਮਾਲਕ ਦੇ ਮੂਹਰੇ ਪੱਲਾ ਅੱਡ ਕੇ ਬਦਦੁਆ ਕਰ ਦੇਵੇ ਤਾਂ ਵੀ ਉਹਦੀ ਮਨਜ਼ੂਰ ਹੋ ਜਾਂਦੀ ਹੈ। ਤੁਸੀਂ ਤਾਂ ਫੇਰ ਤਸਬੀਹ ਕਰ ਰਹੇ ਹੋ ਨਾ, ਮਾਲਕ ਦਾ ਨਾਂ ਲੈ ਰਹੇ ਹੋ ਅਤੇ ਉਹਦੇ ਲਈ ਤੁਸੀਂ ਬਦਦੁਆ ਕਰਤੀ ਕਿਸੇ ਲਈ, ਉਹ ਨੈਗੇਟਿਵਿਟੀ ਅਗਲੇ 'ਤੇ ਜਾ ਕੇ ਛਾ ਜਾਂਦੀ ਹੁੰਦੀ ਆ। ਉਹਨੂੰ ਆਪਾਂ ਕਹਿ ਦਿੰਦੇ ਹਾਂ ਉਹਨੂੰ ਭੂਤ ਲੱਗ ਗਿਆ, ਉਹਨੂੰ ਚੜੇਲ ਲੱਗ ਗਈ, ਉਹਨੂੰ ਫਲਾਨਾ ਲੱਗ ਗਿਆ, ਢਿਮਕਾ ਲੱਗ ਗਿਆ। ਇਹ ਅਲੱਗ ਅਲੱਗ ਨਿਸ਼ਾਨੀਆਂ ਹੁੰਦੀਆਂ, ਕਿੱਦਾਂ ਦੀ ਬਦਦੁਆ ਕਿੱਦਾਂ ਦੀ ਲਾਈ ਆ, ਕਿਹੜੇ ਦੇਵੀ ਦੇਵਤੇ ਨੂੰ ਮੰਨ ਕੇ ਲਾਈ ਆ। ਠੀਕ ਆ ਜੀ, ਇਹ ਹਿਸਾਬ ਕਿਤਾਬ ਹੁੰਦਾ ਆ। ਅਤੇ ਗੱਲ ਜਿਹੜੀ ਆਪਣੀ ਚੱਲ ਰਹੀ ਹੈ ਚੂੜੀਆਂ ਬਾਰੇ, ਜਿਹੜੀਆਂ ਚੂੜੀਆਂ ਹੁੰਦੀਆਂ ਇਹ ਹਰੇਕ ਬੰਦਾ ਆਪਣੀ ਆਪਣੀ ਪਾਵਰ ਦੇ ਨਾਲ, ਆਪਣੇ ਆਪਣੇ ਤਰੀਕੇ ਦੇ ਨਾਲ ਛੁਡਾਉਂਦਾ ਹੁੰਦਾ ਆ ਜਾਂ ਛੱਡਦਾ ਹੁੰਦਾ ਆ। ਠੀਕ ਆ ਜੀ। ਅਤੇ ਚੂਲੀਆਂ ਦੇਣ ਤੋਂ ਬਾਅਦ ਇਹ ਦਿਲ 'ਚੋਂ ਵਹਿਮ ਕੱਢ ਦਿਓ ਵੀ ਤੁਹਾਡਾ ਖੜਾ ਛੁੱਟ ਗਿਆ। ਖੜਾ ਕਦੇ ਸਾਰੀ ਜ਼ਿੰਦਗੀ ਨਹੀਂ ਛੁੱਟਦਾ, ਸ ਜਿੰਨੀਆਂ ਪੀੜ੍ਹੀਆਂ ਤੁਹਾਡੀਆਂ ਲਿਖੀਆਂ ਪਈਆਂ ਆਉਣ ਵਾਲੀਆਂ, ਕਿਸੇ ਦਾ ਖੜਾ ਨਹੀਂ ਛੁੱਟਦਾ ਇਹਨਾਂ ਚੀਜ਼ਾਂ ਦੇ ਵਿੱਚੋਂ। ਕਦੇ ਚੂਲੀ ਦੇ ਕੇ ਖੜਾ ਨਹੀਂ ਛੁੱਟਦਾ। ਇਹ ਕੰਮ ਹੋ ਜਾਂਦਾ। ਜਿਵੇਂ ਹੁਣ ਤੁਸੀਂ ਤੁਹਾਡੇ ਜੋ ਤੁਸੀਂ ਆਪਦੇ ਆਪ 'ਤੇ ਜੋ ਵੀ ਮੇਰੀ ਵੀਡੀਓ ਸੁਣ ਰਹੇ ਆ, ਤੁਸੀਂ ਲਾਓ, ਤੁਸੀਂ ਇਸ ਟਾਈਮ ਚੇਲਗਿਰੀ ਕਰ ਰਹੇ ਹੋ, ਤੁਸੀਂ ਸੰਗਤ ਸਾਂਭ ਰਹੇ ਹੋ ਬਹੁਤ ਜ਼ਿਆਦਾ, ਥੋੜ੍ਹੇ ਜਿਹੀ ਪੂਰੀ ਗੱਲਬਾਤ ਆ ਨਾ। ਇੱਕ ਟਾਈਮ 'ਤੇ ਆ ਕੇ ਤੁਹਾਡਾ ਇਹ ਮਨ ਬਣ ਗਿਆ ਵੀ ਨਹੀਂ ਹੁਣ ਆਪਣੇ ਹੱਥ ਖੜ੍ਹੇ ਨੇ, ਜਾਂ ਆਪਾਂ ਕੋਈ ਕੰਮ ਕਾਰ ਹੋਰ ਕਰਨਾ ਆ, ਜਾਂ ਤੁਸੀਂ ਉਮਰ ਤੁਹਾਡੀ ਲੱਗ ਗਈ ਆ, ਬੁੜੇ ਹੋ ਗਏ ਹੋ, ਠੀਕ ਆ ਜੀ, ਅਤੇ ਤੁਸੀਂ ਚੂਲੀਆਂ ਦੇ ਦਿੱਤੀਆਂ। ਚੂਲੀਆਂ ਦੇ ਕੇ ਇਹ ਹੋ ਜਾਂਦਾ ਤੁਹਾਡੇ ਜਿਹੜੇ ਤੁਸੀਂ ਗੁਰੂ ਪੀਰ ਪੈਗੰਬਰ ਗੱਦੀ ਦੇ ਆਪਦੀ ਚੂਲੀਆਂ ਦੇ ਦਿੱਤੀਆਂ, ਉਹਦਾ ਤੁਹਾਡੇ ਨਾਲ ਬਚਨ ਖਤਮ ਹੋ ਜਾਂਦੇ ਆ। ਜਿਹੜੇ ਤੁਸੀਂ ਬਚਨਾਂ 'ਚ ਉਹਨੂੰ ਬੰਨ੍ਹਿਆ ਹੁੰਦਾ ਵੀ ਅਸੀਂ ਤੁਹਾਨੂੰ ਆਹ ਚੀਜ਼ ਦੇਵਾਂਗੇ, ਤੁਹਾਡਾ ਆਹ ਕੰਮ ਤੁਸੀਂ ਕਰਨਾ ਹੀ ਕਰਨਾ, ਤੁਹਾਡੇ ਉਹ ਬਚਨ ਉੱਥੇ ਖਤਮ ਹੋ ਜਾਂਦੇ ਆ। ਪਰ ਉਹ ਚੀਜ਼ ਤੁਹਾਡੇ ਘਰੋਂ ਨਹੀਂ ਜਾਂਦੀ, ਤੁਹਾਡੀ ਮਨ ਮਨੌਤ ਤੋਂ ਉਹਨੇ ਪਰੇ ਨਹੀਂ ਹੋਣਾ। ਜੇ ਤੁਸੀਂ ਬੱਕਰੇ 'ਤੇ ਲਾਈ ਹੋਈ ਆ ਤਾਂ ਦੋ ਲੱਡੂਆਂ 'ਤੇ ਲੱਗ ਜੂ ਉਸ ਟਾਈਮ 'ਤੇ ਜਦ ਚੂਲੀਆਂ ਦੇ ਦਿੱਤੀ ਆ। ਚੂਲੀਆਂ ਦਿੱਤੇ ਤੇ ਇਹ ਕੰਮ ਹੁੰਦਾ ਹੁੰਦਾ, ਕਦੇ ਮਨ ਮਨੌਤ ਬੰਦ ਨਹੀਂ ਹੁੰਦੀ ਹੁੰਦੀ। ਜਿਹਨੇ ਬੰਦ ਕਰਤੀ ਉਹਦਾ ਪੱਠਾ ਬਹਿ ਗਿਆ ਫਿਰ। ਠੀਕ ਆ ਜੀ, ਕਦੇ ਮਨ ਮਨੌਤ ਨਹੀਂ ਬੰਦ ਹੁੰਦੇ ਹੁੰਦੀ। ਇਹ ਦਿਲ ਦੇ ਵਿੱਚੋਂ ਇਹ ਵਹਿਮ ਜਮਾਂ ਹੀ ਕੱਢ ਦਿਓ ਇਹ ਚੂਲੀਆਂ ਬਾਰੇ ਤਾਂ, ਵੀ ਚੂਲੀਆਂ ਦੇ ਕੇ ਬਸ ਸਾਡਾ ਖੜਾ ਛੁੱਟ ਗਿਆ। ਨਹੀਂ ਛੁੱਟਦਾ ਕਦੇ ਸਾਰੀ ਜ਼ਿੰਦਗੀ ਖੜਾ। ਇਸੇ ਕਰਕੇ ਮੈਂ ਵਾਰ-ਵਾਰ ਕਈ ਵਾਰੀ ਕਹਿ ਚੁੱਕਿਆ ਕਿ ਇਸ ਲਾਈਨ 'ਤੇ ਵੈਸੇ ਚੜ੍ਹੋ ਹੀ ਨਾ, ਚੰਗੇ ਰਹੋਗੇ, ਇਸ ਲਾਈਨ ਤੋਂ ਪਰੇ ਰਹੋ, ਆਪਣਾ ਨੋਰਮਲ ਮੰਦਰ ਮਸਜਿਦ ਗੁਰਦੁਆਰੇ ਜਾਵੋ, ਰੱਬ ਰੱਬ ਕਰੋ, ਚੰਗੇ ਰਹੋਗੇ। ਪਰ ਫੇਰ ਵੀ ਕਿਸੇ ਨੂੰ ਇੰਟਰਸਟ ਆ, ਦੀਨ ਦੁਨੀਆ ਦਾ ਭਲਾ ਕਰਨਾ ਚਾਹੁੰਦਾ ਆ, ਮੰਤਰ ਤੰਤਰ ਸਿੱਖਣਾ ਚਾਹੁੰਦਾ ਆ, ਉਹਦਾ ਇਸ ਚੀਜ਼ ਵੱਲ ਰੁਝਾਨ ਆ, ਫਿਰ ਪਵੋ ਜ਼ਰੂਰ, ਆਪਾਂ ਰੋਕਦੇ ਨਹੀਂ, ਵਧੀਆ ਗੱਲ ਆ, ਇਸ ਲਾਈਨ 'ਤੇ ਚੱਲਣਾ ਚਾਹੀਦਾ ਆ, ਪਰ ਕਿਸੇ ਨਿਸ਼ਚੈ ਭਾਵਨਾ ਨਾਲ ਅਤੇ ਚੰਗੇ ਸੁਭਾਅ ਦੇ ਨਾਲ ਅਤੇ ਦੀਨ ਦੁਨੀਆ ਦਾ ਭਲਾ ਕਰਨ ਲਈ ਹੀ ਚੱਲੋ, ਕਿਸੇ ਦਾ ਮਾੜਾ ਨਾ ਤੱਕੋ ਇਸ ਕੰਮ ਦੇ ਵਿੱਚ, ਕਿਉਂਕਿ ਇਸ ਲਾਈਨ 'ਚ ਅਗਰ ਕਿਸੇ ਦਾ ਮਾੜਾ ਕਰਤਾ ਆਪਾਂ ਤਾਂ ਭੁਗਤਣਾ ਹੀ ਭੁਗਤਣਾ, ਜਿਹੜਾ ਅਗਲਾ ਭੁਗਤਦਾ ਨਾ ਤਾਂ ਫਿਰ ਛੱਡੋ ਗੱਲਾਂ ਦੇ ਵੀ ਨਰਕਾਂ 'ਚ ਪੈ ਜਾਂਦੀ ਅਗਲੇ ਦੀ ਜ਼ਿੰਦਗੀ। ਠੀਕ ਆ ਜੀ, ਇਹ ਬਹੁਤ ਮਾੜੇ ਕੰਮ ਨੇ, ਇਹ ਇਲਮ ਜਿਹੜਾ ਬਹੁਤ ਮਾਰਖੋਰਾ ਹੁੰਦਾ ਆ।
ਅਤੇ ਜਿਹੜੇ ਚੂਲੀਆਂ ਦੇ ਕੇ ਇੱਦਾਂ ਛੁਡਾ ਲੈਂਦੇ ਆ, ਫਿਰ ਮੁੜ ਕੇ ਗਾਹਾਂ ਵਾਲੀਆਂ ਪੀੜ੍ਹੀਆਂ ਮੰਨਣ ਨਾ ਮੰਨਣ, ਜਿਵੇਂ ਹੁਣ ਤੁਸੀਂ ਬੱਕਰਾ ਦੇ ਰਹੇ ਹੋ ਅਤੇ ਦੋ ਲੱਡੂਆਂ 'ਤੇ ਲਾ ਲਿਆ ਤਾਂ ਦੋ ਲੱਡੂ ਗਾਹਾਂ ਵਾਲੀਆਂ ਪੀੜ੍ਹੀਆਂ ਨੂੰ ਦੇਣੇ ਹੀ ਪੈਣੇ ਆ। ਅਤੇ ਜਿਹੜੇ ਦਿਨ ਤੁਸੀਂ ਮੰਨਦੇ ਆ, ਜਿਵੇਂ ਤੁਸੀਂ ਲਾ ਤਾ ਦਿਨ ਦੇਸੇ ਨੂੰ, ਉੱਦਾਂ ਚੱਲਣਾ ਹੀ ਚੱਲਣਾ ਤੁਹਾਡਾ ਰੀਤੀ ਰਿਵਾਜ ਉਹ। ਅਤੇ ਕਈ ਵੀਰ ਪੁੱਛਦੇ ਸੀ ਵੀ ਚੂਲੀਆਂ ਦੇਣ ਦਾ ਢੰਗ ਕੀ ਹੁੰਦਾ। ਢੰਗ ਕੁਛ ਨਹੀਂ ਹੁੰਦਾ ਹੈਗਾ, ਬੰਦੇ ਦੀ ਪਾਵਰ 'ਤੇ ਡਿਪੈਂਡ ਕਰਦਾ। ਕਈ ਤਾਂ ਬੈਠੇ ਬੈਠੇ ਉਂਝੋ ਲਾ ਲੈਂਦੇ ਆ, ਉਹ ਚੂਲੀਆਂ ਦਾ ਕੁਛ ਕਰਦੇ ਵੀ ਨਹੀਂ, ਬੰਦੇ ਨੂੰ ਪਤਾ ਨਹੀਂ ਲੱਗਦਾ ਵੀ ਮੈਂ ਚੂਲੀਆਂ ਦੇ ਦਿੱਤੀਆਂ ਕਿ ਨਹੀਂ ਦੇ ਦਿੱਤੀਆਂ, ਜਿਹਨਾਂ 'ਚ ਪਾਵਰ ਹੁੰਦੀ ਆ। ਠੀਕ ਆ ਜੀ, ਪਾਵਰ 'ਤੇ ਸਾਰਾ ਕੁਝ ਡਿਪੈਂਡ ਕਰਦਾ ਆ। ਸਾਡੇ ਗੁਰੂ ਤਾਂ ਪਾਣੀ ਦੇ ਉੱਤੇ ਚੀਜ਼ ਲਾ ਲੈਂਦੇ ਸੀ, ਪਾਣੀ ਦੀ ਦੇ ਦਿੰਦੇ ਸੀ ਚੂਲੀਆਂ, ਉਹ ਇੱਦਾਂ ਕਰਦੇ ਸੀ, ਉਹ ਫਾਲਤੂ ਕੋਈ ਭੜਵੰਜ ਨਹੀਂ ਸੀ ਕਰਦੇ। ਉਹਨਾਂ ਨੇ ਇੱਕ ਜਲ ਦਾ ਗਲਾਸ ਭਰਨਾ, ਕੋਈ ਲੋਟਾ ਭਰ ਕੇ ਉਹਨੂੰ ਤੁਸੀਂ ਉਹਨਾਂ ਨੇ ਆਪਣਾ ਪੜ੍ਹਨਾ, ਜੇ ਕਿਸੇ ਨੇ ਚੂਲੀਆਂ ਦੇਣੀਆਂ ਉਹਨੂੰ ਬੁੱਕ 'ਚ ਦੇ ਦੇਣਾ, ਲੈ ਭਾਈ ਉਹਨੂੰ ਪੀ ਲਾ, ਉਹ ਪੀ ਲੈਂਦਾ ਸੀ ਬੰਦਾ, ਠੀਕ, ਉਹ 'ਤੇ ਗੱਲਬਾਤ ਹੋ ਜਾਂਦੀ ਸੀ, ਪਹਿਰਾ ਹੋ ਜਾਂਦਾ ਸੀ, ਚੜ੍ਹਾਈ ਹੋ ਜਾਂਦੀ ਸੀ। ਠੀਕ ਆ ਜੀ। ਅਤੇ ਜੇ ਕਿਸੇ ਤੋਂ ਲਾਹੁਣੀ ਸੀ ਤਾਂ ਉਹੀ ਪਾਣੀ ਦਾ ਲੋਟਾ ਭਰ ਕੇ ਬਸ ਉਹ ਆਪਣੇ ਤਰੀਕੇ ਨਾਲ, ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਉਹ, ਕਿਉਂਕਿ ਥੋੜ੍ਹੀਆਂ ਗੁਪਤ ਗੱਲਾਂ ਹੁੰਦੀਆਂ, ਅਤੇ ਉੱਦਾਂ ਪਰਸਨਲੀ ਕੋਈ ਸਾਡੇ ਨਾਲ ਅਟੈਚ ਹੋਊਗਾ ਤਾਂ ਉਹਨੂੰ ਜ਼ਰੂਰ ਅਸੀਂ ਸਿਖਾ ਦਾਂਗੇ, ਦੱਸ ਦਾਂਗੇ। ਫਿਰ ਉਹ ਨਾ ਜਿੱਥੋਂ ਮਰਜ਼ੀ ਜਿਹੜੇ ਮਰਜ਼ੀ ਬੰਦੇ ਜਿੱਦਾਂ ਦੀ ਮਰਜ਼ੀ ਚੀਜ਼ ਕੰਮ ਖੇਡਦੀ ਹੋਵੇ, ਉਹ ਬੰਦਾ ਲਾਹ ਲੈਂਦਾ ਆ। ਠੀਕ ਹੈ ਜੀ। ਇਹ ਗੱਲਾਂ ਬਾਤਾਂ ਬਹੁਤ ਬੜ ਲੰਬੀਆਂ ਚੌੜੀਆਂ, ਇੱਥੇ ਤੱਕ ਤਾਂ ਪਹੁੰਚਣ ਨੂੰ ਬਹੁਤ ਟਾਈਮ ਲੱਗ ਜਾਂਦਾ ਆ। ਅਸੀਂ ਵੀ ਦੋ ਹਜ਼ਾਰ ਸੱਤ ਅੱਠ ਤੋਂ ਇਹਨਾਂ ਕੰਮਾਂ ਦੇ ਵਿੱਚ ਪਏ ਹੋਏ ਹਾਂ, ਤਾਂ ਜਾ ਕੇ ਅੱਜ ਇੱਥੇ ਤੱਕ ਪਹੁੰਚੇ ਹਾਂ। ਹਾਲੇ ਵੀ ਅਸੀਂ ਉਹ ਗੱਲਬਾਤ ਨਹੀਂ ਕਹਿੰਦੇ ਵੀ ਅਸੀਂ ਕਿਤੇ ਬਹੁਤ ਮੁਕੰਮਲ ਹੋ ਗਏ ਹਾਂ, ਨਹੀਂ, ਅਸੀਂ ਤੁਹਾਡੇ ਵਰਗੇ ਹੀ ਆ ਭਰਾਵਾ, ਆਮ ਸਾ ਸਾਦੇ ਜਿਹੇ ਬੰਦੇ। ਠੀਕ ਆ ਜੀ। ਸੋ ਚੂਲੀਆਂ ਦੀ ਗੱਲਬਾਤ ਇਹੀ ਆ, ਚੂੜੀਆਂ ਨੂੰ ਛੱਡ ਕੇ ਕਦੇ ਦਿਲ 'ਚੋਂ ਵਹਿਮ ਕੱਢ ਦੋ ਕਿ ਤੁਹਾਡਾ ਖਹਿੜਾ ਛੁੱਟ ਗਿਆ, ਕਦੇ ਸਾਰੀ ਜ਼ਿੰਦਗੀ ਖਹਿੜਾ ਨਹੀਂ ਛੁੱਟਦਾ। ਇੱਕ ਨੰਗੀ ਤਲਵਾਰ ਆ ਜਿਹੜੀ ਚੇਲਗਿਰੀ ਆ, ਇਲਮ ਪੜ੍ਹਨਾ, ਇਹ ਨੰਗੀ ਤਲਵਾਰ ਤੁਸੀਂ ਆਪਣੀ ਗਰਦਨ ਦੇ ਵਿੱਚ ਰੱਖ ਰਹੇ ਹੋ। ਠੀਕ ਆ। ਜਿੱਦਣ ਤੁਸੀਂ ਇਸ ਲਾਈਨ ਤੋਂ ਮਾੜਾ ਜਿਹਾ ਭਟਕੇ, ਇਹ ਤਲਵਾਰ ਤੁਹਾਡੇ ਉੱਤੇ ਚੱਲਣੀ ਓ ਚੱਲਣੀ ਹੈ। ਜੋ ਮਰਜ਼ੀ ਕਰ ਲਓ, ਜਿੱਧਰ ਨੂੰ ਮਰਜ਼ੀ ਭੱਜ ਲਓ, ਤੁਸੀਂ ਦੁਨੀਆ ਛੱਡ ਕੇ ਚੱਲ ਜਾਓ, ਤੁਹਾਡੀ ਆਉਣ ਵਾਲੀ ਪੀੜ੍ਹੀ ਦੇ ਗਲ 'ਤੇ ਇਹ ਤਲਵਾਰ ਪੈ ਜਾਣੀ ਹੈ। ਕਿਸੇ ਇੱਕ ਦੇ ਭਾਵੇਂ ਭਾਵੇਂ ਸਰਵਾ ਸਾਰੇ ਪਰਿਵਾਰ 'ਤੇ ਪੈ ਜਾਵੇ। ਇਹ ਨੰਗੀ ਤਲਵਾਰ 'ਤੇ ਖੇਡਣਾ ਬਹੁਤ ਔਖਾ ਆ। ਇਹਦੇ ਨਾਲੋਂ ਚੰਗਾ ਆ ਤੁਸੀਂ ਉੱਦਾਂ ਰੱਬ ਰੱਬ ਕਰੀ ਜਾਓ, ਚੰਗੀ ਗੱਲ ਆ। ਠੀਕ ਹੈ ਜੀ। Chuliyan ਛੱਡ ਕੇ ਕਦੇ ਖਹਿੜਾ ਨਹੀਂ ਛੁੱਟਦਾ ਹੈਗਾ। ਠੀਕ ਹੈ ਜੀ। ਬਾਕੀ ਜੇ ਤੁਹਾਨੂੰ ਕੋਈ ਚੂਲੀ ਦੇ ਦਿੰਦਾ ਆ ਤਾਂ ਅਗਲੇ ਤੋਂ ਪਹਿਲਾਂ ਚੀਜ਼ ਦਾ ਪਤਾ ਕਰਿਆ ਕਰੋ, ਚੀਜ਼ ਤੁਹਾਨੂੰ ਕਿਹੜੀ ਦੇ ਰਿਹਾ ਆ। ਚੀਜ਼ ਦੀ ਚੜ੍ਹਾਈ ਹੋ ਜਾਂਦੀ ਹੈ, ਸਾਂਭਣੀ ਔਖੀ ਹੋ ਜਾਂਦੀ ਆ। ਕਿਸੇ ਵੇਲੇ ਅਗਲਾ ਉਈਓ ਚੀਜ਼ ਦੇ ਦਿੰਦਾ, ਲੈ ਭਾਈ ਲੈ ਲਾ, ਕੰਮ ਕਰ ਤੂੰ ਆਪਦਾ ਖੇਡ। ਪਹਿਲਾਂ ਆਪਦੇ ਪਰਿਵਾਰ ਬਾਰੇ ਸੋਚੋ, ਆਪਣੀ ਆਉਣ ਵਾਲੀਆਂ ਪੀੜ੍ਹੀਆਂ ਬਾਰੇ ਸੋਚੋ, ਆਪਣੀ ਔਲਾਦ ਵੱਲ, ਨਸਲ ਵੱਲ ਨਿਗਾਹ ਮਾਰੋ ਵੀ ਸਾਡੇ ਕੋਲ ਸਾਂਭ ਲਊ ਆ ਕੇ। ਜੇ ਛੜੇ ਛਾਂਟ ਹੋ ਫਿਰ ਤਾਂ ਸਭ ਤੋਂ ਵੱਧ ਜ਼ਿਆਦਾ ਵਧੀਆ ਆ, ਫਿਰ ਤਾਂ ਕੋਈ ਗੱਲ ਹੀ ਨਹੀਂ ਹੈਗੀ। ਬਾਕੀ ਹੁੰਦੇ ਸਾਰੇ ਕਬੀਲਦਾਰ ਹੀ ਆ, ਤਾਂ ਪਹਿਲਾਂ ਅੱਗੇ ਬਾਰੇ ਸੋਚਿਆ ਕਰੋ। ਆਉਣ ਵਾਲੇ ਟਾਈਮ ਦੇ ਵਿੱਚ ਇਹ ਚੀਜ਼ਾਂ ਖਤਮ ਹੋ ਜਾਣੀਆਂ ਆ, ਇਹ ਚੀਜ਼ਾਂ 'ਤੇ ਕਿਸੇ ਨੇ ਯਕੀਨ ਨਹੀਂ ਕਰਨਾ ਹੈਗਾ। ਹੁਣ ਵੀ ਕਾਫੀ ਹੱਦ ਤੱਕ ਖਤਮ ਹੋ ਰਹੀਆਂ, ਪਰ ਗੱਲਾਂ ਗੱਲਾਂ 'ਚ ਅੰਦਰੋਂ ਅਤੀ ਚੱਲਦਾ ਸਾਰਾ ਕੁਛ ਹੀ। ਠੀਕ ਹੈ ਜੀ। ਗੱਲਾਂ ਗੱਲਾਂ 'ਚ ਹਜੇ ਖਤਮ ਹੋ ਰਿਹਾ। ਕਾਫੀ ਹੱਦ ਤੱਕ ਲੋਕ ਇਸ ਤੇ ਚੀਜ਼ਾਂ ਤੋਂ ਪਿੱਛੇ ਹਟ ਗਏ ਅਤੇ ਕਾਫੀ ਹੱਦ ਤੱਕ ਲੱਗੇ ਹੋਏ ਨੇ। ਆਪਾਂ ਦੇਖ ਲਈ ਅੱਜ ਕੱਲ੍ਹ ਸਭ ਕੁਛ ਹੀ ਚੱਲਦਾ ਹੈ।
ਥੋੜ੍ਹਾ ਜਿਹਾ ਪਖੰਡਵਾਦ ਥੋੜ੍ਹਾ ਜਿਹਾ ਵੱਧ ਚੱਲ ਪਿਆ। ਪੁਰਾਣੇ ਟਾਈਮਾਂ 'ਚ ਜਿਹੜੇ ਸਿਆਣੇ ਬਾਬੇ ਹੁੰਦੇ ਸੀਗੇ, ਉਹ ਕਦੇ ਆ ਵਧੀਆ ਵਧੀਆ ਕੱਪੜੇ ਪਾ ਕੇ, ਵਧੀਆ ਵਧੀਆ ਆਸਣ ਲਾ ਕੇ, ਕਿਤੇ ਇੱਦਾਂ ਦੇ ਕੰਮ ਕਰਕੇ ਇਹੋ ਜਿਹੇ ਕੰਮ ਥੋੜ੍ਹੀ ਕਰਦੇ ਹੁੰਦੇ ਸੀਗੇ ਉਹ। ਉਹ ਤਾਂ ਊਂ ਹੀ ਤੁਰੇ ਫਿਰਦੇ ਹੁੰਦੇ ਸੀਗੇ ਆਪਣੇ ਵਾਂਗੂ ਹੀ, ਆਮ ਸਾਦੇ ਜਿਹੇ ਫਟੇ ਪੁਰਾਣੇ ਕੱਪੜੇ ਪਾ ਲੈਣੇ ਆ, ਗ ਧੋਤੀ ਲਾ ਲੈਣੀ ਆ, ਕੁੜਤਾ ਜਿਹਾ ਲਾ ਲੈਣਾ, ਇੱਕ ਚਾਦਰਾ ਲਾ ਲੈਣਾ ਸਿਰ 'ਤੇ, ਪਰਨਾ ਜਿਹਾ ਬੰਨ੍ਹ ਲੈਣਾ, ਬਸ ਐਂ ਉਹੀ ਬਾਬੇ ਹੁੰਦੇ। ਪਤਾ ਹੀ ਨਹੀਂ ਸੀ ਲੱਗਦਾ ਹੁੰਦਾ ਵੀ ਸਿਆਣਪ ਕਰਦਾ। ਉਹਦੇ ਜਿਹੜਾ ਸਿਆਣਪ ਕਰਦਾ ਹੁੰਦਾ ਸੀ, ਉਹੀ ਮੂਹਰੋਂ ਦੇਖਦਾ ਸੀ ਵੀ ਹਾਂ ਵੀ ਇਹ ਕੋਈ ਗੱਲਬਾਤ ਹੈਗੀ ਆ। ਠੀਕ ਹੈ ਜੀ, ਇਹ ਇੱਦਾਂ ਦੀਆਂ ਗੱਲਾਂ ਬਾਤਾਂ ਹੈ। ਇਹ ਅੱਜ ਕੱਲ੍ਹ ਕੁਛ ਨਹੀਂ ਹੈਗਾ ਇਹਨਾਂ ਚੀਜ਼ਾਂ 'ਚ। ਜਿਵੇਂ ਮਿਹਨਤ ਕਰਨੀ ਪੈਂਦੀ ਆ ਬਹੁਤ ਜ਼ਿਆਦਾ, ਮਿਹਨਤ ਕਰਕੇ ਅੱਜ ਕੱਲ੍ਹ ਕੋਈ ਰਾਜੀ ਨਹੀਂ ਹੈਗਾ। ਅਗਲਾ ਕਹਿੰਦਾ ਸਾਡੇ ਕੋਲ ਦੀ ਗੱਲਬਾਤ ਹੋ ਜਾਵੇ। ਠੀਕ ਹੈ ਜੀ, ਇਹ ਚੀਜ਼ਾਂ ਹੈਗੀਆਂ ਬਹੁਤ ਖਤਰਨਾਕ। ਸੋ ਚੂਲੀਆਂ ਬਾਰੇ ਗੱਲਬਾਤ ਤੁਹਾਨੂੰ ਕਿੱਦਾਂ ਦੀ ਲੱਗੀ ਇਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਦਿਓ ਇਜਾਜ਼ਤ ਜੀ, ਜੈ ਪੀਰਾਂ ਦੀ, ਜੈ ਸਰਕਾਰਾਂ ਦੀ। ਬਹੁਤ ਬਹੁਤ ਧੰਨਵਾਦ ਆਪ ਸਭ ਦਾ ਸਾਡੇ ਚੈਨਲ ਨਾਲ ਬਣੇ ਰਹਿਣ ਲਈ।